ਯਲਾ ਕਾਰਪੋਰੇਸ਼ਨ ਦੇ ਕੱਚੇ ਸਫਾਈ ਮੁਲਾਜ਼ਮਾਂ ਨੇ ਆਪਣੇ ਤਨਖਾਹਾਂ ਨਾ ਮਿਲਣ ਦੇ ਰੋਸ ਵਿੱਚ ਸਾਬਕਾ ਕਾਉਂਸਲਰ ਸ਼ੀਮਾ ਸ਼ਰਮਾ ਦੇ ਘਰ ਦੇ ਬਾਹਰ ਕੂੜੇ ਦੀ ਟਰਾਲੀ ਸੁੱਟ ਕੇ ਕੀਤਾ ਰੋਸ ਪ੍ਰਦਰਸ਼ਨ ਅਤੇ ਦੱਬ ਕੇ ਕੀਤੀ ਨਾਰੇਬਾਜ਼ੀ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੀ ਬਣਿਆ ਮਾਹੌਲ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਸੁਨੀਲ ਵਿਟਲਾਨ ਨੇ ਕਿਹਾ ਤੁਸੀਂ ਵੀ ਸੁਣੋ ਨਰਹਾ ਹਾਏ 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 ਸੀਮਾ ਸ਼ਰਮਾ ਹਾਏ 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 ਤਾਬੇ ਬਿਟਾ ਹਾਏ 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 ਜਿੰਦਾਬਾਦ ਮਰਦਾਬਾਦ ਸੀਮਾ ਸ਼ਰਮਾ ਹਾਏ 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 ਸੀਮਾ ਸ਼ਰਮਾ ਹਾਏ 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 ਜੀ ਭਾਈ ਅੱਜ ਪੂਰੇ ਜਿਹੜਾ ਕੀ ਕਰਿਆ ਜਾ ਰਿਹਾ ਸੰਘਰਸ਼ ਤੁਹਾਡੇ ਵੱਲੋਂ ਕੀ ਰੀਜ਼ਨ ਹੈ ਜਿਹੜਾ ਕੀ ਸੀਮਾ ਸ਼ਰਮਾ ਦੇ ਘਰ ਅੱਜ ਦੇਖਿਆ ਜਾ ਰਿਹਾ ਕੂੜਾ ਸੁੱਟ ਕੇ ਕੀਤਾ ਗਿਆ ਦੇਖੋ ਅੱਜ ਜਿਹੜਾ ਸੀਮਾ ਸ਼ਰਮਾ ਜਿਹੜੀ ਯਾਨੀ ਕਿ ਐਸਪੈਕਟ ਕੰਪਨੀ ਦੀ ਓਨਰ ਹੈ ਜਿਹੜਾ ਮਾਰਕੋ ਦਾ 15 ਦੇ ਵਿੱਚ ਇਹ ਟੈਂਡਰ ਦਿੱਤਾ ਸੀਗਾ ਉਹ ਮੈਕਮਲੇ ਦਿੱਤਾ ਸੀ ਔਰ ਸਾਡੇ ਮਾਰਕੋ ਦੇ 15 ਦੇ ਲੇਕੇ 2018 ਤੱਕ ਦਾ ਜਿਹੜਾ ਟੈਂਡਰ ਹੈ ਉਹ ਨਾਲ ਕੋਲ ਰਿਹਾ ਬਟ ਇਹਨਾਂ ਨੇ ਜਿਹੜਾ ਸਾਡੇ ਮੁਲਾਜ਼ਮਾਂ ਦਾ ਜਿਸ ਤੀਕੇ ਨਾਲ ਆਪਣੀ ਡੀਸੀ ਰੇਟ ਸਾਲ ਦੇ ਦੋ ਵਾਰੀ ਵਧੀਆਂ ਨੇ ਆਜ ਤੱਕ ਜਿਹੜਾ ਉਹਨਾਂ ਦਾ ਜੀਮਨ ਕਟੋ ਘਟ ਵੀ ਜਰਾ ਹੀ ਪਿਆ ਲੱਖੋ ਕਰੋੜਾਂ ਰੁਪਏ ਜਰਾ ਹੀ ਪਿਆ ਸਾਡੇ ਪਟਿਆਲੇ ਦਾ ਔਨਲੀ ਸਮੂਹ ਮੁਲਾਜ਼ਮਾਂ ਦਾ ਜਿਹੜੇ ਮਟੀ ਕਟ ਦੇ ਮੁਲਾਜ਼ਮ ਹੋਣ ਚ ਸਪਾਈ ਸੇਵਰੀਮੈਨ ਮਾਲੀ ਬਿਲਡਰ ਐ ਐਸ਼ਕੀ ਵਟਸਐਪ ਵਾਲੇ ਕਾਫੀ ਜਿਹੜੀ ਕੈਟਾਗਰੀ ਹੈ ਸਾਡੀ ਦੂਸਰੀ ਜਿਹੜੀ ਗੱਲ ਕਰ ਰਹੇ ਸੀ ਸਾਡੇ ਜਿਹੜੇ ਮੁਲਾਜ਼ਮਾਂ ਦੇ ਜਿਹੜੀ ਮੰਗਾ ਨੇ ਸਰ ਕੋਈ ਪ੍ਰੋਮੋਸ਼ਨ ਦਾ ਕੰਮ ਸਾਡੇ ਬਾਬਾ ਸਾਹਿਬ ਦਾ ਸਟੇਟਸ ਦਾ ਕੰਮ ਹੈ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਸਤ ਮਾਰਚ 2024 ਦੇ ਵਿੱਚ ਉਹਦਾ ਟੈਂਡਰ ਹੋ ਚੁਕਿਆ 49 ਲੱਖ 95000 ਦਾ ਵਰਕ ਆਰਡਰ ਦੇਤਾ ਐਸਟੀਮੇਟ ਹੋ ਗਿਆ ਠੇਕੇਦਾਰ ਆ ਗਿਆ ਕੰਮ ਸ਼ੁਰੂ ਕਰਦੇ ਹਾਂ ਵੀ ਕੰਮ ਸ਼ੁਰੂ ਹੋ ਗਿਆ ਅੱਜ ਤੱਕ ਫਿਰ ਉਹ ਵਿਚ ਵਿਚਾਲੇ ਫੇਰ ਜਾਂਦਾ ਇੱਕ ਸਾਲ ਹੋ ਗਿਆ ਉਹਦਾ ਦੁਬਾਰਾ ਕੌਣ ਆ ਕੱਲ ਨੂੰ ਜਿਹੜਾ ਬਾਬਾ ਸਾਹਿਬ ਦਾ ਸਟੈਚੂ ਲੱਗਿਆ ਕੱਲ ਨੂੰ ਕੋਈ ਐਸੀ ਮਿਸ ਹੈਪਣੀ ਹੁੰਦੀ ਹੈ ਕਿਉਂ ਜਿਵੇਂ ਪ੍ਰਸ਼ਾਸਨ ਹੈ ਦੁਵਾਦ ਦੁਮਾਰੀ ਪ੍ਰਸ਼ਾਸਨ ਨਾਲ ਕੋਈ ਉੱਥੇ ਕੈਮਰਾ ਨਾ ਗੁਸੇ ਕਿਉਂਕਿ ਉਹ ਸ੍ਰੀ ਦਾਨ ਚੇਤਨ ਦੇ ਭਾਰਤ ਉਹ ਕਾਫੀ ਦਮਾਰੀ ਜਿਹੜੀ ਆ ਗਿਆ ਇੱਕ ਇੱਕ ਨਿੱਜੀ ਜਿਹਾ ਕੁਐਸਚਨ ਹੀ ਸਮਝ ਲੋ ਜੀ ਜਿਵੇਂ ਕਿ ਤਨਖਾਵਾਂ ਨੂੰ ਲੈ ਕੇ ਗੱਲ ਕਰੀਏ ਕੱਚੇ ਮਲਾਜ਼ਮਾਂ ਦੀ ਦੇਖਿਆ ਜਰਾ ਜ਼ੀਰੋ ਗਰਾਊਂਡ ਤੇ ਕੰਮ ਵੀ ਕਰਦੇ ਨੇ ਬਟ ਜਿੰਨੀ ਕਿ ਇਹ ਤਨਖਾਵਾਂ ਡਿਜ਼ਰਵ ਕਰਦੇ ਨੇ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਮਿਲਦੀਆਂ ਨੇ ਮੈਂ ਦੱਲਣਾ ਚਾਹਣਾ ਇਸ ਤੇ ਬੀਰ ਜੀ ਦੇਖੋ ਅੱਜ ਇਹ ਗੱਲ ਕਰ ਲੈਣੇ ਆਪਾਂ ਅਰਜਾਨੇ ਦੀ ਉਹਨਾਂ ਦੀ ਚਤਤ ਮੇਰੇ ਕੋਲ ਲੈਟਰ ਪੈਰ ਜਾਣੇਗਾ 24000 ਤਨਖਾਹ ਨਾਲ ਡੀਸੀ ਡੇ ਗੱਲ ਕਰਨ ਨੇ ਆਪਾਂ ਸੰਘਾ ਡਿਊਟੀ ਯੂਡੀ ਦੀ ਉਹਨਾਂ ਦੇ ਲੈਟਰ ਪਿਆ ਮੇਰੇ ਕੋਲ ਉਹਨਾਂ ਦੀ ਜਿਹੜੀ ਤਨਖਾਹ ਨੇ ਉਹ ਕਰੀਬ 23-24000 ਰੁਪਏ ਉਹਨਾਂ ਦੀ ਤਨਖਾਹ ਦੇਖੋ ਪੂਰੀ ਹਿੰਦੂਸਤਾਨ ਦੀ ਗੱਲ ਕਰ ਲੈ ਸਭ ਤੋਂ ਜ਼ਿਆਦਾ ਸ਼ਰੀਆ ਦਿੱਲੀ ਸਰਕਾਰ ਦੀ ਦੂਸਰੇ ਨੰਬਰ ਤੇ ਪੰਜਾਬ ਸਰਗਰਮਟ ਆ ਰਹੀ ਅੱਜ ਹਰਿਆਣਾ ਵੀ ਸਾਡੇ ਤੋਂ ਅੱਗੇ ਆ ਯੂਪੀ ਵੀ ਅੱਗੇ ਆ ਸੰਦੀਗੜ ਵੀ ਆ ਗਿਆ ਸਾਡੇ ਨਾਲ ਇਹਨਾਂ ਦਾ ਬੜਾ ਵਿਤਕਰਾ ਕੀ ਇਸ ਤਰ੍ਹਾਂ ਇਹ ਫੋਨ ਹੋਰ ਦਸਣਾ ਚਾਹੁੰਦਾ ਦੇਖੋ ਸਰਕਾਰ ਕਿੰਨੇ ਸਾਡੇ ਨਾਲ ਕੌਨਸੀਆਂ ਬਣਾ ਰਹੀਆਂ ਨੇ ਚਲ ਰਹੀਆਂ ਨੇ ਸਾਥੀਓ ਪਿਛਲੀ ਵਾਰ 381 ਰੁਪਏ ਇਹਨੇ 23 ਚਾਰ ਨੂੰ 23 ਚਾਰ ਦੇ ਜਿਹੜਾ ਪਿੱਛੇ ਨੂੰ ਲੈਪ ਜਾਰੀ ਕੀਤਾ ਕਿਤ ਬਾ ਗੋਲੋ ਸਿੱਧ ਸੋਮ ਨੂੰ 1381 ਰੁਪਏ ਦੇ ਕੀ ਕਰੂਗਾ ਉਸ ਤੋਂ ਪਹਿਲੇ ਜਿਹੜੀ ਸਤੰਬਰ ਤੇ ਜਾਰੀ ਹੋਈ ਹੈ ਉਨਾ ਚੋਟ ਵੀ ਤਨ ਕਬੜਾਈ ਹੈ ਕੀ ਖਾਊਗਾ ਜੀ ਕਿ ਨੀ ਕੀ ਬਚਾਉਣਾ ਉਸ ਤੋਂ ਪਹਿਲੇ ਜਿਹੜਾ ਲੈਟਰ ਜਾਰੀ ਕਰਾ ਜੁਲਾਈ ਚ ਉਹਨਾਂ ਨੂੰ 96 ਪੇ ਬਤਾਈਏ ਕਿੰਨਾ ਵੱਡਾ ਸਵਸਨ ਹੈ ਮੈਂ ਤੁਹਾਨੂੰ ਮੈਂ ਦੱਸਣਾ ਚਾਹਣਾ ਦੇਖੋ ਸਮੁੱਚੀ ਸਾਡੀ ਲੀਡਰਸ਼ਿਪ ਸਾਡੇ ਜਿਹੜਾ ਸੋਸ਼ਲ ਸਾਡੇ ਸਮਾਜ ਦਾ ਸਾਡੇ ਮੁਲਾਜ਼ਮਾਂ ਦਾ ਸਭ ਤੋਂ ਵੱਡਾ ਰੋਲ ਹੈ ਨਾ ਸਰਕਾਰਾਂ ਦਾ ਉਹ ਕਿਉਂ ਕਿ ਇਸ 23 6 2021 ਨੂੰ ਸਰਕਾਰ ਨੇ ਜੋ ਪੋਰਸੀ ਬਣਾਈ ਸੀਗੀ ਅਸੀਂ ਡਿਮਾਂਡ ਕੀਤੀ ਸੀ ਵੀ ਇਹਨਾਂ ਨੂੰ ਪੱਕਾ ਕੀਤਾ ਜਾਵੇ ਪਰ ਸਾਡੇ ਉੱਪਰ ਰੋਸਟ ਲਾਗੂ ਹੋ ਰਿਹਾ ਹੈ ਰੋਸਟ ਲਾਗੂ ਕਰਤਾ ਜੀ ਸਾਡੇ ਉੱਪਰ 90% ਤੋਂ ਪਰਤੀ ਕੀਤੀ ਗਈ ਫਿਰ ਸਰਕਾਰ ਨੇ ਹੁਣ ਲੇਟੈਸਟ ਲੈਟਰ ਜਾਰੀ ਕਰਤਾ 16 5 2024 ਨੂੰ ਉਹ ਲੈਟਰ ਜਾਰੀ ਕਰਤਾ ਵੀ ਜਿਹੜਾ ਬੰਦਾ ਕੰਟਰੈਕਟ ਤੇ 10 ਸਾਲ ਹੋ ਚੁੱਕੇ ਨੇ 10 ਸਾਲ ਹੋ ਚੁੱਕੇ ਨੇ ਉਹ ਕੰਟਰੈਕਟ ਤੇ ਕੀਤਾ ਜਾਊਗਾ ਨਾ ਸੂਰੀ ਪੱਕਾ ਕੀਤਾ ਜਾਊਗਾ ਸੋ ਮੈਂ ਇਹ ਪਰਾ ਬੈਠਾ ਸਾਡਾ ਮੰਨ ਲਓ ਤੇ ਪਰਾ ਅੱਜ ਇਹ ਨਾ 45 ਪਲੱਸ ਹੈ ਜਦੋਂ 10 ਸਾਲ ਬਾਅਦ ਇਹਨਾਂ ਭਰਾਵਾਂ ਦੀ ਜਿਹੜੀ ਉਮਰ ਹੈ ਕਿੰਨੀ ਹੋ ਗਿਆ ਮੰਨ ਲਓ ਪੰਨ ਤਾਲੀ ਦਾ ਪੁੱਤੂ ਜੀ ਸਾਲ ਦਾ ਹੋਊਗੇ ਤੇ 3 ਸਾਲ ਪ੍ਰੋਵੀਜ਼ਨ ਪੀਰ ਹੋਊਗਾ 21 ਬੱਚੇ ਪਟਾਣਗੇ 21 ਲਿਖਾਂਗੇ ਕੀ ਖਾਣਗੇ 3 ਸਾਲ ਸੁਨੀਲ ਜੀ ਕੱਲ ਵੀ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਮੁਲਾਜ਼ਮਾਂ ਵੱਲੋਂ ਆਤਮਦਾਦੀ ਕੋਸ਼ਿਸ਼ ਕੀਤੀ ਗਈ ਅੱਜ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ ਲੱਗਦਾ ਹੱਲ ਕਿੱਥੋਂ ਨਿਕਲਗਾ ਠਾਲ ਕਿੱਥੋਂ ਪਾਈ ਜਾਏਗੀ ਹੁਣ ਚੇਹੇ ਸਭ ਤੋਂ ਜਿਹੜਾ ਹੱਲ ਹੈ ਸਰਕਾਰ ਸਾਡੇ ਨਾਲ ਟੇਬਲ 'ਤੇ ਬੈਠ ਕੇ ਸਭ ਤੋਂ ਵੱਡਾ ਜਿਹੜਾ ਰੋਲ ਹੈ ਮੇਰ ਸਾਹ ਕੋਲ ਵੀ ਨਹੀਂ ਹੈਗਾ ਜੇਕਰ ਮੈਂ ਕਹਾਂ ਵੀ ਮੇਰ ਸਾਹ ਕੋਲ ਹੈ ਕੁਝ ਸਾਹ ਕੋਲ ਵੀ ਨਹੀਂ ਸਾਡੇ ਨਾਲ ਜਿਹੜੀ ਤਿੰਨ ਮੈਂਬਰ ਦੀ ਕਮੇਟੀ ਜਿਹੜੀ ਸਾਡੀ ਪੰਜਾਬ ਦੀ ਬਣੀ ਹੈ ਅਮਨ अरोड़ा ਜੀ ਵਿੱਤ ਮੰਤਰੀ ਹਰਪਾਲ ਚਿਮਾਦੀ ਕੁਲਦੀਪ ਢਾਲੀਵਾਲ ਦੀ ਉਹ ਜਿਹੜੀ ਮੈਡੀਕਲ ਸੈਨੇਟ ਮੀਟਿੰਗ ਕਰੇ ਆ ਵਿਚੋ ਨਾਲ ਦੇ ਵਿੱਚ ਸਾਡੇ ਲੋਕ ਬਾਡੀ ਮੰਤਰੀ ਰਵਜੋਤ ਸਿੰਘ ਵਿਚ ਬੈਟਰਨ ਫਿਰ ਅਸੀਂ ਦੱਸਾਂਗੇ ਸਾਡੀ ਜੇ ਅਗਰ ਉੱਥੇ ਸਾਡੀ ਮੰਗ ਨਾ ਮੰਨੀ ਗਿਆ ਤਾਂ ਕਿਹਨੂੰ ਜਿਹੜਾ ਤੁਹਾਨੂੰ ਦੱਸਦਾ ਹਾਂ ਵੀ ਜੂਨ ਸੋਰੀ ਜਨਵਰੀ 2026 ਤੋਂ ਵਿੱਚ ਸਾਡਾ ਪੂਰੇ ਪੰਜਾਬ 'ਚ ਪੂਰੇ ਪੰਜਾਬ 'ਚ ਸਾਡੇ ਨਗਰਪਾਲਿਕਾ ਨਗਰ ਪੰਚਾਇਤਾਂ ਨਗਰ ਨਿਮਾ ਬੰਦ ਹੋਣਗੇ ਠੀਕ ਹੈ ਜੀ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ